ਮਿੰਟੂ ਜੀ, ਜਿਵੇਂ ਓਲੰਪਿਕਸ ਦਾ ਬਹੁਤ ਵੱਡਾ ਮਸਲਾ ਹੈ, ਉਵੇਂ ਆਪਣੇ ਦੇਸ਼ ਦੇ ਵਿੱਚ ਜਦੋਂ ਕੋਈ ਡੇਰੇ ਦਾ ਕੋਈ ਵਿਵਾਦ ਹੋ ਜਾਂਦਾ ਹੈ ਤਾਂ ਉਹ ਵੀ ਮਸਲੇ ਬਹੁਤ ਵੱਡੇ ਬਣ ਜਾਂਦੇ ਆ।
ਜੀ ਜੀ
ਪਿਛਲੇ ਦਿਨੀ ਜਦੋਂ dera jagmalwali ਦੇ ਮੁਖੀ ਦੀ ਡੈਥ ਹੋਈ, ਦੇਹਾਂਤ ਹੋਇਆ, ਉਸ ਤੋਂ ਬਾਅਦ ਉੱਥੇ ਗੱਦੀ ਦਾ ਬੜਾ ਰੌਲਾ ਪਿਆ।
ਜੀ
ਰੌਲਾ ਇੰਨਾ ਕੁ ਹੁਣ ਵਧਿਆ ਹੋਇਆ ਕਿ ਪੁਲਿਸ ਤਾਇਨਾਤ ਹੋਈ ਹੈ, ਬਹੁਤ ਜ਼ਿਆਦਾ ਪੁਲਿਸ ਬਲ ਲੱਗਿਆ ਹੋਇਆ, ਨੈੱਟ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਨੇ।
ਜੀ।
ਇਹ ਗੱਦੀ ਦਾ ਇਤਿਹਾਸ ਵੀ ਸਾਨੂੰ ਥੋੜ੍ਹਾ ਜਿਹਾ ਦੱਸਿਓ ਜੀ।
ਨਹੀਂ, ਇਹ ਦੇਖੋ, ਕੁਛ ਥੋੜੀ ਕਨਫਿਊਜ਼ਨ ਹੋ ਜਾਂਦੀ ਹੈ ਕਿ ਸ਼ਾਇਦ ਇਹ ਵੀ ਡੇਰਾ ਜਿਹੜਾ ਹੈ ਨਾ ਸੱਚਾ ਸੌਦਾ ਹੈ, ਹਾਲਾਂਕਿ ਵਿੱਚੋਂ ਨਿਕਲਿਆ।
ਜੀ ਜੀ
ਜੇ ਇਤਿਹਾਸ ਨੂੰ ਜੇ ਤੁਸੀਂ ਦੇਖੋਗੇ ਤਾਂ ਥੋੜਾ ਪਤਾ ਹੈ ਜਗਮਾਲ ਵਾਲੀ ਕੌਣ ਹੈ ਜੀ, ਬੂਦਰ ਵਾਲੀ ਕੌਣ ਹੈ, ਗੋਰੀ ਵਾਲੇ ਕੌਣ ਹੈ।
ਜੀ ਜੀ ਬਿਲਕੁਲ। ਆਪਣੇ ਏਰੀਆ ਵਾਲੇ ਬੰਦੇ ਨੂੰ ਥੋੜ੍ਹਾ ਜਿਹਾ ਪਤਾ ਹੈ ਤੇ ਦੂਰ ਵਾਲੇ ਨੂੰ ਨਹੀਂ ਪਤਾ। ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ
ਸੋ ਇਹ ਚੀਜ਼ਾਂ ਨੇ। ਚਲੋ ਆਪਾਂ ਥੋੜਾ ਜਿਹਾ ਪਿੱਛੇ ਚੱਲਦੇ ਹਾਂ।
ਜੀ।
ਇੱਕ ਨਾ ਆਰਗੂਮੈਂਟ ਤੁਸੀਂ ਅਕਸਰ ਦੇਖੋਗੇ ਜਿਹੜੇ ਕੁਝ ਸਿੱਖ ਚਿੰਤਕ ਜਾਂ ਸਫਾਵਾਂ ਦੇ ਵਿੱਚੋਂ ਕਿ ਅੰਗਰੇਜ਼ਾਂ ਨੇ ਇੱਕ ਵਿਸ਼ੇਸ਼ ਨੀਤੀ ਤਹਿਤ ਡੇਰਿਆਂ ਦਾ ਵਿਸਥਾਰ ਕੀਤਾ।
ਜੀ।
ਹੁਣ ਆਪਣੇ ਕੋਲ ਕੋਈ ਇਸ ਚੀਜ਼ ਦਾ ਪ੍ਰਮਾਣ ਤੇ ਹੈ ਨਹੀਂ ਕਿ ਫਲਾਣੇ ਦੀ ਕੋਈ ਫਲਾਣੇ ਨਾਲ ਡੀਲ ਹੋਈ, ਪਰ ਦੱਸਿਆ ਜਾਂਦਾ ਹੈ।
ਜੀ।
ਤਾਂ ਉਹਦੇ ਵਿੱਚ ਹੀ ਅਗਲਾ ਇੱਕ ਆਰਗੂਮੈਂਟ ਦਿੱਤਾ ਜਾਂਦਾ ਹੈ ਕਿ ਗੋਇੰਦਵਾਲ ਸਾਹਿਬ ਸਿੱਖੀ ਦਾ ਧੁਰਾ ਨਾ, ਖਡੂਰ ਸਾਹਿਬ ਸਿੱਖੀ ਦਾ ਧੁਰਾ, ਮਤਲਬ ਕਿ ਇੱਦਾਂ ਮਾਝਾ ਜਾਂ ਨਹੀਂ, ਕੁੱਲ ਮਿਲਾ ਕੇ ਆਪਾਂ ਕਹਿ ਲਈਏ ਨਾ ਕਿ ਇਹ ਬਈ ਸਿੱਖੀ ਦਾ ਧੁਰੇ ਆ।
ਜੀ। ਹੂੰ
ਤਾਂ ਉੱਥੇ ਮਾਝੇ ਦੇ ਵਿੱਚ ਹੀ ਇੱਕ ਡੇਰਾ ਜਿਹੜਾ ਹੈ ਉਹ ਬਣਵਾਇਆ ਗਿਆ, ਐਸਾ ਕਹਿ ਲਓ ਕਿ ਆਰਗੂਮੈਂਟ ਆਉਂਦਾ ਹੈ।
ਜੀ। ਹੂੰ
ਅੱਛਾ, ਉਸ ਡੇਰੇ ਦਾ ਫਿਰ ਗਾਂਹ ਜਾ ਕੇ ਤੁਹਾਨੂੰ ਪਤਾ ਹੀ ਆ ਕਿ ਬਈ ਬਹੁਤ ਨਾਮ ਆ।
ਜੀ ਬਿਲਕੁਲ
ਅੱਜ ਵੀ ਆਪਾਂ ਕਹਿ ਲਈਏ ਕਿ ਉਹ ਡੇਰਾ ਹਮੇਸ਼ਾ ਜੇ ਦੇਖੀਏ ਤਾਂ ਸੁਰਖੀਆਂ 'ਚ ਰਹਿੰਦਾ ਹੈ, ਰਾਧਾ ਸੁਆਮੀ।
ਜੀ ਜੀ
ਅੱਛਾ, ਸਾਵਣ ਸ਼ਾਹ, ਫਿਰ ਉਸ ਤੋਂ ਬਾਅਦ ਮਤਲਬ ਕਿ ਅੱਗੇ ਇਹ ਜਿਹੜੀ ਇਸ ਚੀਜ਼ ਨੂੰ ਛੱਡ ਦਿਓ, ਇੱਥੋਂ ਹੀ ਜਿਹੜੇ ਸੀਗੇ ਨਾ ਸ਼ਾਹ ਮਸਤਾਨਾ ਜੀ, ਉਹ ਸਿਰਸੇ ਆਏ।
ਜੀ। ਹੂੰ ਜੀ
ਹੁਣ ਇੱਕ ਮੈਂ ਆਰਟੀਕਲ ਪੜ੍ਹਿਆ ਸੀਗਾ, ਉਹਦੇ ਵਿੱਚ ਉਹ ਕਹਿੰਦੇ ਸਨ ਕਿ ਸ਼ਾਹ ਮਸਤਾਨਾ ਜੀ ਇੱਥੋਂ ਨਾਰਾਜ਼ ਹੋ ਕੇ ਆਏ ਸਨ। ਹਾਲਾਂਕਿ ਕੁਝ ਇਸ ਇਲਾਕੇ ਦੇ ਸਿਆਣੇ ਬੰਦੇ ਕਹਿੰਦੇ ਆ ਕਿ ਇਹਨਾਂ ਨੂੰ ਭੇਜਿਆ ਗਿਆ ਇੱਥੇ, ਠੀਕ ਹੈ ਨਾ ਜੀ, ਇੱਥੇ ਫਿਰ ਜ਼ਮੀਨ ਜਿਹੜੀ ਉਹ ਮਿਲ ਗਈ ਤੇ ਇੱਥੇ ਫਿਰ ਡੇਰੇ ਦੀ ਸਥਾਪਨਾ ਹੋ ਗਈ।
ਜੀ। ਹੂੰ ਜੀ।
ਦੋ ਚੀਜ਼ਾਂ ਨੇ ਅੱਡ ਅੱਡ। ਕੁਝ ਕਹਿੰਦੇ ਆ ਕਿ ਰਾਧਾ ਸੁਆਮੀਆਂ ਨਾਲ ਇਹ ਲੜ ਪਏ ਸਨ ਸ਼ਾਹ ਮਸਤਾਨਾ ਜੀ, ਉਹ ਇੱਥੇ ਆ ਕੇ।
ਹੂੰ ਹੂੰ ਵੱਖਰੇ ਵੱਖਰੇ ਵਿਊ ਨੇ ਜੀ। ਹੂੰ ਹੂੰ
ਮਸਤਾਨਾ ਮਤਲਬ ਕਿ ਉਹ ਬੜੇ ਜਿੱਦਾਂ ਕਹਿ ਲਈਏ ਕਿ ਜਿਵੇਂ ਇੱਕ ਕੋਈ ਫਕਰ ਬਿਰਤੀ ਦਾ ਹੁੰਦਾ, ਹਾਂਜੀ, ਮਸਤ ਮੌਲਾ ਕਹਿ ਲਓ ਜਾਂ ਬੇਪਰਵਾਹ, ਆਮ ਫਕੀਰਾਂ ਵਾਸਤੇ ਸ਼ਬਦ ਇਸਤੇਮਾਲ ਕੀਤਾ ਜਾਂਦਾ ਬੇਪਰਵਾਹ।
ਮਸਤ ਫਕੀਰ ਰੂਹ ਕਹਿ ਸਕਦੇ ਹਾਂ ਆਪਾਂ ਜੀ। ਜੀ ਜੀ ਹਾਂ, ਬੇਪਰਵਾਹ ਬਿਲਕੁਲ ਜੀ ਜੀ
ਤਾਂ ਮਤਲਬ ਕਿ ਇਹ ਆ ਗਏ ਇੱਥੇ। ਸ਼ਾਹ ਮਸਤਾਨਾ ਜੀ ਦੇ ਗਾਂਹ ਦੋ ਪਿਆਰੇ ਚੇਲੇ ਸੀਗੇ, ਇੱਕ ਸੀਗੇ ਮੈਨੇਜਰ ਸਾਹਿਬ,
ਜੀ। ਹੂੰ
ਇੱਕ ਸੀਗੇ ਗਾਂਹ ਫਿਰ ਸ਼ਾਹ ਸਤਨਾਮ ਜੀ ਜਲਾਲੇਆਣਾ ਵਾਲੇ।
ਜੀ। ਹੂੰ ਹੂੰ ਜੀ।
ਇਹਨਾਂ ਦਾ ਪਿੰਡ ਜਲਾਲੇਆਣਾ ਸੀਗਾ, ਜਲਾਲੇਆਣਾ ਵੀ ਇੱਥੇ ਨੇੜੇ ਹੀ ਹੈ।
ਹੂੰ ਹਾਂਜੀ ਹਾਂਜੀ
ਇਹ ਮਤਲਬ ਕਿ ਜ਼ਮੀਨ ਜੱਪਾ ਵੀ ਚੰਗਾ ਸੀ ਇਹਨਾਂ ਦੇ ਕੋਲ।
ਜੀ।
ਇਹ ਜਿਹੜੇ ਦੋ ਚੇਲੇ ਸੀਗੇ, ਦੋਨੇ ਹੀ ਗੱਦੀ ਦੇ ਦਾਅਵੇਦਾਰ ਸੀਗੇ, ਪਰ ਉਸ ਵੇਲੇ ਦੱਸਦੇ ਆ ਕਿ ਇਹਨਾਂ ਨੂੰ, ਯਾਨੀ ਸ਼ਾਹ ਸਤਨਾਮ ਹੋਰਾਂ ਨੂੰ ਗੱਦੀ ਦਿਵਾਉਣ 'ਚ ਉਸ ਵੇਲੇ ਜੋ ਰਾਧਾ ਸੁਆਮੀ ਡੇਰੇ ਦੇ ਮੁਖੀ ਸਨ, ਉਹਨਾਂ ਦੀ ਇੱਕ ਭੂਮਿਕਾ ਸੀ ਕਿ ਚਲੋ ਭਾਈ ਤੁਸੀਂ ਗੱਦੀ ਸਾਂਭੋ।
ਜੀ। ਜੀ।
ਪਰ ਜਿਹੜੇ ਮੈਨੇਜਰ ਸਾਹਿਬ ਸੀ ਉਹ ਫਿਰ ਉੱਥੇ ਆ ਜਾਂਦੇ ਆ ਕਿੱਥੇ? ਜਗਮਾਲ ਵਾਲੀ।
ਜਗਮਾਲ।
ਜਗਮਾਲ ਵਾਲੀ ਜਿਹੜੀ ਇਹ ਜਗ੍ਹਾ ਹੈ ਨਾ ਡੇਰੇ ਦੀ, ਇਹ ਤਿੰਨ ਪਿੰਡਾਂ ਦੀ ਹੱਦ ਪੈਂਦੀ ਹੈ ਇੱਥੇ, ਤਿੰਨ ਪਿੰਡਾਂ ਦੀ ਹੱਦ ਪੈਂਦੀ ਸੀ ਇੱਥੇ।
ਜੀ। ਹੂੰ। ਜੀ।
ਇੱਥੇ ਆ ਕੇ ਫਿਰ ਜਿਹੜੇ ਮੈਨੇਜਰ ਸਾਹਿਬ ਸੀ ਉਹਨਾਂ ਵੱਲੋਂ ਇਸ ਡੇਰੇ ਦੀ ਸਥਾਪਨਾ ਕੀਤੀ ਗਈ।
ਜੀ। ਸਥਾਪਨਾ ਹੋਈ। ਜੀ।
ਠੀਕ ਹੈ ਜੀ। ਹੁਣ ਗਾਂਹ ਜੇ ਤੁਸੀਂ ਵੇਖੋਗੇ ਤਾਂ ਜਿਹੜੇ ਇਹ ਸੀਗੇ ਮੈਨੇਜਰ ਸਾਹਿਬ ਜਗਮਾਲ ਵਾਲੀ ਡੇਰੇ ਦੀ ਸਥਾਪਨਾ ਕਰਦੇ ਆ, ਤਾਂ ਇਹਨਾਂ ਦੇ ਜਿਹੜੇ ਪਿਆਰੇ ਚੇਲੇ ਸੀ ਉਹ ਸੀਗੇ ਵਕੀਲ ਸਾਹਿਬ।
ਜੀ।
ਵਕੀਲ ਸਾਹਿਬ ਐਕਚੁਅਲ ਦੇ ਵਿੱਚ ਉਹ ਚੌਟਾਲੇ ਪਿੰਡ ਤੋਂ ਨੇ, ਅੱਜ ਇੱਥੋਂ ਚੌਟਾਲੇ ਨੇ।
ਹੂੰ। ਚਟਾਲਾ ਆਪਣੇ ਵਾਲੇ, ਚਟਾਲਾ ਨੇੜੇ ਵਾਲਾ ਹੀ।
ਮੈਨੂੰ ਇੱਕ ਸਿਆਣੇ ਬੰਦੇ ਨੇ ਦੱਸਿਆ ਕਿ ਜਿਹੜੇ ਵਕੀਲ ਸਾਹਿਬ ਸੀ, ਵਕੀਲ ਸਾਹਿਬ ਦਾ ਨਾਮ ਸੀ ਬਹਾਦਰ ਚੰਦ ਜੀ, ਇਹ ਬਿਸ਼ਨੋਈ ਸਮਾਜ ਤੋਂ ਸਨ।
ਜੀ, ਬਹਾਦਰ ਚੰਦ ਜੀ। ਹੂੰ।
ਆ ਬਿਸ਼ਨੋਈ ਆਪਾਂ ਅਕਸਰ ਵਿਚਾਰਦੇ ਹਾਂ ਕਿ ਬਿਸ਼ਨੋਈ ਸਮਾਜ ਵਾਤਾਵਰਨ ਪ੍ਰਤੀ ਜਾਂ ਜਾਨਵਰਾਂ ਪ੍ਰਤੀ ਬਹੁਤ ਬਹੁਤ ਮੁਹੱਬਤ ਕਰਦੇ ਆ।
ਜੀ। ਬਿਲਕੁਲ। ਬਿਲਕੁਲ ਪਿਆਰ ਬਹੁਤ ਕਰਦੇ ਨੇ ਜਾਨਵਰ। ਜੀ।
ਤਾਂ ਇਹ ਰਣਜੀਤ ਚੌਟਾਲਾ ਜਿਹੜਾ ਚੌਟਾਲਿਆਂ ਦਾ ਭਰਾ, ਇਹ ਉਹਨਾਂ ਦੇ ਪਤਾ ਨਹੀਂ ਕਲਾਸਮੇਟ ਸਨ ਜਾਂ ਸਕੂਲ ਇੱਕੋ ਚ ਪੜ੍ਹੇ ਆ।
ਜੀ। ਅੱਛਾ ਜੀ।
ਇਹਨਾਂ ਦੀ ਬਹੁਤ ਨੇੜਤਾ, ਲਾਅ ਗ੍ਰੈਜੂਏਟ ਸੀਗੇ।
ਜੀ।
ਲਾਅ ਗ੍ਰੈਜੂਏਟ ਹੋਣ ਕਰਕੇ ਇਹਨਾਂ ਨੂੰ ਵਕੀਲ ਸਾਹਿਬ ਕਿਹਾ ਜਾਂਦਾ ਸੀਗਾ।
ਠੀਕ ਹੈ ਜੀ, ਠੀਕ ਹੈ।
ਮਤਲਬ ਤੁਸੀਂ ਹਿਸਾਬ ਲਾ ਲਓ ਕਿ ਸ਼ਾਹ ਸਤਨਾਮ ਨੂੰ ਗੱਦੀ ਮਿਲੀ ਤਾਂ ਮੈਨੇਜਰ ਸਾਹਿਬ, ਮੈਨੇਜਰ ਸਾਹਿਬ ਨੇ ਡੇਰਾ ਬਣਾ ਲਿਆ ਜਗਮਾਲ ਵਾਲੀ।
ਹੂੰ। ਹੂੰ। ਹੂੰ ਹੂੰ।
ਜਗਮਾਲ ਵਾਲੀ ਡੇਰਾ ਜੇ ਬਣ ਗਿਆ ਤਾਂ ਉੱਥੇ ਕਹਿ ਲਓ ਕਿ ਆ ਗਏ ਵਕੀਲ ਸਾਹਿਬ, ਤੇ ਇੱਕ ਵਾਰੀ ਫੇਰ ਗੱਦੀ ਦਾ ਰੌਲਾ ਪੈ ਗਿਆ, ਕਿਉਂਕਿ ਇੱਧਰ ਜੇ ਆਪਾਂ ਦੇਖੀਏ ਤਾਂ ਜਿਹੜੇ ਹੈਗੇ ਨੇ ਇੱਕ ਪਾਸੇ ਵਰਿੰਦਰ ਜੀ ਜਿਹੜੇ ਸੇਵਾਦਾਰ ਸੀਗੇ ਤੇ ਦੂਜੇ ਪਾਸੇ ਸੰਗਤ।
ਜੀ।
ਹੁਣ ਗੱਦੀ ਦਾ ਫੇਰ ਰੌਲਾ। ਹਾਲਾਂਕਿ ਮੈਨੇਜਰ ਸਾਹਿਬ ਦਾ ਹੋਰ ਦੇਖੋ ਗਾਂਹ ਜਿਹੜੀ ਇਹ ਗੱਦੀ ਮਿਲੀ ਵਕੀਲ ਸਾਹਿਬ ਨੂੰ, ਇਹ ਤੋਂ ਬਾਅਦ ਜਿਹੜੇ ਮੈਨੇਜਰ ਸਾਹਿਬ ਦੇ ਮੁੰਡੇ ਸੀਗੇ ਉਹ ਗੋਰੀ ਵਾਲਾ ਜਿਹੜਾ ਮੈਂ ਤੁਹਾਨੂੰ ਜ਼ਿਕਰ ਕੀਤਾ, ਉਹ ਉੱਥੇ ਚਲੇ ਗਏ ਸਨ ਡੇਰਾ।
ਜੀ। ਜੀ। ਹੂੰ ਹੂੰ ਹੂੰ। ਗੰਗਾ ਗੋਰੀ ਵਾਲਾ ਹੈ।
ਹਾਂਜੀ, ਉਹ ਗੰਗਾ ਗੋਰੀ ਵਾਲਾ, ਬਿਲਕੁਲ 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 ਸਹੀ ਪਕੜੇ ਆ ਆਪ।
ਜੀ। ਜੀ ਜੀ।
ਮਤਲਬ ਕਿ ਉੱਥੇ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਡੇਰਾ ਨਿਕਲਦਾ।
ਹੂੰ। ਜੀ।
ਸੋ ਇਹ ਇਸ ਤਰ੍ਹਾਂ ਸਿਲਸਿਲੇਵਾਰ ਤਰੀਕੇ ਨਾਲ ਚੀਜ਼ਾਂ ਅੱਗੇ ਵਧਦੀਆਂ। ਤੇ ਹੁਣ ਜਦੋਂ ਵਕੀਲ ਸਾਹਿਬ ਚਲੇ ਜਾਂਦੇ ਨੇ ਸੰਸਾਰ ਤੋਂ, ਤਾਂ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਮੁੱਖ ਸੇਵਾਦਾਰ ਸੀ ਵਰਿੰਦਰ, ਉਹ ਦਾਅਵਾ ਕਰਦਾ ਕਿ ਉਹ ਗੱਦੀ ਮੈਨੂੰ ਸੌਂਪ ਗਏ।
ਹੂੰ। ਜੀ। ਹੂੰ ਹੂੰ। ਜੀ।
ਉਹਨਾਂ ਦੇ ਨਾਲ ਇੱਕ ਸ਼ਖਸ ਬੈਠੇ ਸਨ, ਸ਼ਾਇਦ ਉਹ ਉਹਨਾਂ ਦੇ ਭਰਾਤਾ ਕਿ ਪਤਾ ਨਹੀਂ ਰਿਸ਼ਤੇ ਚੋਂ ਕੌਣ ਆ, ਉਹ ਵੀ ਵੀਡੀਓ ਪਾ ਕੇ ਕਹਿ ਰਹੇ ਸੀਗੇ ਕਿ ਇਹਨੇ ਸਾਰਾ ਕੁਝ ਆਪਣਾ ਜਿਹੜਾ ਉਹ ਬਾਈ ਵੇਚ ਦਿੱਤਾ, ਵੱਟ ਦਿੱਤਾ। ਮਤਲਬ ਕਿ ਉੱਥੇ ਹੋ ਗਈ ਬਹੁਤ ਵੱਡੀ ਕੰਟਰੋਵਰਸੀ, ਵਿਵਾਦ ਪੈਦਾ ਹੋ ਗਿਆ, ਕਿਉਂਕਿ ਡੇਰੇ ਦਾ ਇੱਕ ਧੜਾ ਕਹਿੰਦਾ ਆ ਕਿ ਵਰਿੰਦਰ ਨੂੰ ਗੱਦੀ ਸੌਂਪੀ ਨਹੀਂ ਗਈ, ਇਹਨੇ ਮਤਲਬ ਕਿ ਬਾਬੇ ਨੂੰ ਗੁੰਮਰਾਹ ਕਰ ਲਿਆ,
ਜੀ। ਬਿਲਕੁਲ। ਜੀ।
ਵੀ ਜ਼ਿੰਦਗੀ ਦੇ ਆਖਰੀ ਪੜਾਅ ਤੇ ਉਹਨਾਂ ਨੂੰ ਇਹਨੇ ਵਰਗਲਾ ਲਿਆ।
ਜੀ।
ਇੱਥੋਂ ਤੱਕ ਕਿਹਾ ਗਿਆ ਕਿ ਉਹਨਾਂ ਦੇ ਵਿੱਚ ਸਵਾਸ ਨਹੀਂ ਸਨ, ਵੈਂਟੀਲੇਟਰ ਤੇ ਲਾ ਰੱਖਿਆ। ਐਸੀਆਂ ਚੀਜ਼ਾਂ ਆ ਰਹੀਆਂ ਨੇ ਕਿ ਜਦੋਂ ਉੱਥੇ ਲੋਕ ਇਕੱਠੇ ਹੋਣੇ ਸਟਾਰਟ ਹੋ ਗਏ, ਇਹ ਵਾਪਸ ਬਾਬਾ ਦੀ ਦੇਹ ਨੂੰ ਲੈ ਆਏ।
ਜੀ। ਹੂੰ।
ਤੁਹਾਨੂੰ ਯਾਦ ਹੋਣਾ ਪਿੱਛੇ ਗੋਲੀ ਵੀ ਚੱਲਣ ਦੀ ਉੱਥੇ ਖਬਰ ਆਈ ਸੀਗੀ ਜਿੱਦਣ ਇੱਥੇ ਡੇਰੇ 'ਚ ਇਕੱਠੇ ਹੋਏ ਨੇ।
ਜੀ ਜੀ ਜੀ। ਜੀ।
ਸੋ ਹੁਣ ਇਹੀ ਰੌਲਾ ਹੈ ਤੇ ਇਸੇ ਕਰਕੇ ਨੈਟ ਬੰਦ ਕੀਤਾ ਗਿਆ ਜਾਂ ਨੈਟਬੰਦੀ ਕਹਿ ਲਓ, ਨੈਟਬੰਦੀ ਕੀਤੀ ਗਈ ਆ, ਕਿਉਂਕਿ ਇਹ ਟਕਰਾਅ ਵੀ ਗੱਦੀ ਦਾ ਬਣਦਾ ਜਾ ਰਿਹਾ ਜਿਹੜਾ।
ਜੀ।
ਹੁਣ ਦੇਖੋ ਇਹ ਗੱਦੀ ਕਿਹਦੇ ਕੋਲ ਰਹਿੰਦੀ ਹੈ, ਕਿਹਦੇ ਕੋਲ ਜਾਂਦੀ ਹੈ, ਜਾਂ ਇਸ ਡੇਰੇ 'ਚੋਂ ਵੀ ਗਾਂਹ ਫਿਰ ਗੱਦੀ ਤੋਂ ਗਾਂਹ ਕੋਈ ਹੋਰ ਡੇਰਾ ਨਿਕਲੇਗਾ, ਵੇਖਣ ਵਾਲੀ ਗੱਲ ਹੋਏਗੀ।
ਜੀ ਜੀ, ਬਿਲਕੁਲ ਬਿਲਕੁਲ।
ਡੇਰੇ ਕਈ ਨੇ, ਇੱਕ ਇਹਨਾਂ ਦੇ ਵਿੱਚੋਂ ਹੀ ਹੋਰ ਜੇ ਮੈਂ ਨਹੀਂ ਭੁੱਲਦਾ ਤੇ ਕਰਨਪੁਰ ਵਾਲੀ ਸਾਈਡ ਵੀ ਚਲੇ ਗਏ ਸਨ ਇੱਕ ਵਿੱਚੋਂ, ਇਹਨਾਂ ਦੇ ਵਿੱਚੋਂ ਵੀ ਗਾਂਹ ਦੀ ਗਾਂਹ।
ਹੂੰ। ਜੀ ਜੀ, ਮੈਂ ਕੁਝ ਕਮੈਂਟ ਪੜ੍ਹ ਲਵਾਂ ਮਿੰਟੂ ਜੀ?
ਲੈ ਲਓ ਜੀ, ਲੈ
ਨਵਦੀਪ ਜੀ ਕਹਿ ਰਹੇ ਨੇ ਕਿ ਪ੍ਰੇਮੀਆਂ ਨੇ ਅਜ਼ਾਈਲਮ ਕੇਸ ਬਹੁਤ ਲਾਏ ਹੋਏ ਨੇ ਪੰਚਕੂਲੇ ਵਾਲੀ ਘਟਨਾ ਤੋਂ ਬਾਅਦ।
ਜੀ। ਅਸਾਈਲਮ ਕੇਸ, ਅੱਛਾ, ਦੂਜੇ ਦੇਸ਼ਾਂ ਦੇ ਵਿੱਚ, ਹਾਂ, ਉਹ ਸ਼ਰਨ ਹੁੰਦੀ ਹੈ ਨਾ, ਰਾਜਸੀ ਸ਼ਰਨ ਹੁੰਦੀ ਹੈ ਜੀ।
ਮਲੂਕ ਜੀ ਕਹਿ ਰਹੇ ਨੇ ਕਿ ਜੀ ਜੀ।
ਜੀ,
ਮਲੂਕ ਜੀ ਕਹਿ ਰਹੇ ਨੇ ਕਿ ਡੱਬਵਾਲੀ ਵੀ ਅੱਜ ਪੁਲਿਸ ਬਹੁਤ ਖੜੀ ਹੋਈ ਹੈ, ਤਾਂ ਇਹ ਉਧਰ ਹੀ।
ਉਹੀ ਹੈ ਨਾ ਜੀ ਮਲੂਕ ਜੀ, ਇਹ ਤੁਹਾਡਾ ਏਰੀਆ ਹੀ ਆ ਗਿਆ ਨਾ ਪਰੇ, ਫਿਰ ਤੁਹਾਨੂੰ ਪਤਾ ਹੀ ਆ ਬਾਰਡਰ ਕਰਕੇ ਇਹਨਾਂ ਨੇ ਇੱਥੇ ਸੀਲ ਕੀਤਾ ਹੋਣਾ।
ਜੀ ਜੀ। ਪਾਲੀਆ ਸਾਹਿਬ ਕਹਿ ਰਹੇ ਨੇ ਡੇਰਿਆਂ ਤੇ ਕੁਝ ਹੋਰ ਹੋਵੇ ਨਾ ਹੋਵੇ, ਕਹਿੰਦੇ ਨੈੱਟ ਜ਼ਰੂਰ ਬੰਦ ਕਰਾ ਦਿੰਦੇ ਆ। ਤੇ ਪਾਲੀਆ ਸਾਹਿਬ ਨੇ ਇੱਕ ਹੋਰ ਵੀ ਹਿੰਮਤ ਮਾਰੀ, ਇਹਨਾਂ ਨੇ ਕਹਿ ਕਹਿ ਕੇ 1K ਕਰਵਾਈ ਦਿੱਤਾ ਜੀ ਅੱਜ ਫਿਰ।
ਜੀ। ਚਲੋ ਸ਼ੁਕਰੀਆ ਜੀ, ਵਧੀਆ ਜੀ, ਧੰਨਵਾਦ।
ਧੰਨਵਾਦ ਸਾਰਿਆਂ ਦਾ ਤੁਹਾਡਾ।
ਇਹ ਵੀ ਇੱਕ ਲੈਂਡਮਾਰਕ ਕਹਿ ਲਓ ਕਿ ਬਣ ਜਾਂਦੀ ਹੈ ਜਾਂ ਮੂਮੈਂਟ, ਜਦੋਂ ਇੱਕ ਕੇ ਹੋ ਜਾਂਦਾ ਸਾਡੇ ਸੂਖਮ ਸਾਹਿਬ ਦਾ ਜਿਹੜਾ ਚਿਹਰਾ ਉਹ ਸੁਰਖ ਹੋ ਜਾਂਦਾ ਖੁਸ਼ੀ ਦੇ ਵਿੱਚ, ਹਾਂ ਲਾਲ ਰੱਤਾ ਹੋ ਜਾਂਦਾ।
ਜੀ ਜੀ, ਹਾਂ ਬਿਲਕੁਲ ਬਿਲਕੁਲ, ਇੱਕ ਇਹ ਨਾਲ ਮੇਰਾ ਪਿਆਰ ਹੀ ਬਹੁਤ ਹੈ ਜੀ।
ਇੱਕ ਕੇ ਨਾਲ ਤੁਹਾਡਾ ਪਿਆਰ ਬਹੁਤ ਹੈ, ਸਹੀ ਹੈ, ਸਹੀ ਹੈ।
ਜੀ ਜੀ ਜੀ। ਮਿੰਟੂ ਜੀ, ਅਗਲੀ ਖਬਰ ਵੀ ਆਪਾਂ ਕਰੀਏ ਨਾਲ ਨਾਲ।